ਮੈਂ ਇਹਨਾਂ ਦੀ ਕਾਫੀ ਪੁਲਿਸ ਉੱਥੇ ਆ ਗਏ, ਕਾਫੀ ਲੋਕੀ ਉੱਥੇ ਆ ਗਏ, ਜੋਗੇਸ਼ ਮਲਹੋਤਰਾ, ਸੁਨੰਦਰਾ ਮਲਹੋਤਰਾ, ਲੱਕੀ ਮਲਹੋਤਰਾ, ਸਰੀਤਾ ਮਲਹੋਤਰਾ, ਸਾਰੇ ਜਣੇ ਉੱਥੇ ਆ ਗਏ।
ਤੁਹਾਨੂੰ ਦੱਸ ਦਈਏ, ਹੰਗਾਮਾ ਹੋਇਆ।
ਉਸ ਤੋਂ ਬਾਅਦ ਚਲੋ ਸ਼ੀਤਲ ਭਾਜੀ ਮੇਰੇ ਘਰ ਆਏ, ਸੁਮਿਤ ਆਇਆ, ਇਹਨਾਂ ਕਰਕੇ ਮੈਂ ਕੰਪਲੇਂਟ ਵਾਪਸ ਲੈ ਲਈ, ਠੀਕ ਹੈ। ਉਸ ਤੋਂ ਬਾਅਦ ਮੈਨੂੰ ਇੰਨੀਆਂ ਧਮਕੀਆਂ ਦੇ ਰਹੇ ਆ, ਤੈਨੂੰ ਇਹ ਜੋਗੇਸ਼ ਮਲਹੋਤਰਾ, ਲੱਕੀ ਮਲਹੋਤਰਾ, ਇਹਨਾਂ ਨੇ ਉਹ ਗਊਸ਼ਾਲਾ ਬਣਾਈ ਦੀ, ਇਹਨਾਂ ਨੇ ਗਊਸ਼ਾਲਾ ਨਹੀਂ ਹੈ ਉਹ, ਉਹ ਅੱਡਾ ਹੈ।
ਧਮਕੀਆਂ ਦੇ ਰਿਹਾ?
ਤੁਹਾਨੂੰ ਮੈਂ ਹੁਣੇ ਵੀਡੀਓ ਦਿੰਨੀ ਆ, ਗਾਈਆਂ ਉੱਥੇ ਮਰਦੀਆਂ ਹੁੰਦੀਆਂ। ਮੈਨੂੰ ਜਗ੍ਹਾ ਦਿੱਤੀ ਮੰਦਰ ਪੰਜਵਟੀ ਬਾਬਾ ਜੀ ਨੇ, ਮੈਂ ਉਹਨਾਂ ਦੀ ਧੀ ਸੀ, 15 ਸਾਲ ਮੈਂ ਉੱਥੇ ਸੇਵਾ ਕੀਤੀ, ਮੈਂ ਉੱਥੇ ਗੰਦ ਚੱਕਿਆ ਮੰਦਰ 'ਚ, ਉਹ ਜਗ੍ਹਾ ਮੈਨੂੰ ਲੈ ਕੇ ਦੇ ਕੇ ਗਏ। ਇਹਨਾਂ ਨੇ ਜਦੋਂ ਦਿੱਤੀ ਉੱਥੇ ਗੂੰ ਦਾ ਢੇਰ ਸੀ, ਉਹ ਮੈਂ ਬਣਾਈ, ਮੇਰੇ ਘਰ ਵਾਲੇ ਨੇ ਕੰਮ ਕੀਤਾ, ਮੈਂ ਕੰਮ ਕੀਤਾ, ਮੇਰੇ ਇਹ ਕਹਿ ਰਹੇ ਆ ਕਿ ਖਾਲੀ ਕਰੋ ਜਗ੍ਹਾ।
ਰਜਨੀ ਜੀ, ਅੱਜ ਕੀ ਹੋਇਆ?
ਕਿਉਂ ਖਾਲੀ ਕਰੋ? ਕਹਿੰਦੇ ਤੂੰ ਕੇਸ
ਨਹੀਂ, ਜਿਹੜਾ ਅੱਜ ਦਾ ਮਾਮਲਾ ਕੀ ਹੋਇਆ ਸੀ?
ਉਹੀ ਗੱਲ ਦੱਸਦੀ ਮੈਂ ਆ। ਹਾਂਜੀ। ਭਾਜੀ, ਆਪਾਂ ਇੱਥੇ ਬੈਠੇ ਦੇ ਆ, ਲੋਕੀ ਆ ਰਹੇ ਆ, ਆਪਾਂ ਉਹਨਾਂ ਨੂੰ ਵੋਟਾਂ ਦੇ ਰਹੇ ਆ, ਪਰਚੀਆਂ ਕੱਢ ਕੱਢ ਕੇ ਕਿ ਵੋਟਾਂ ਪਾਓ ਜਾ ਕੇ ਆਪਣੀਆਂ।
ਹਾਂਜੀ, ਹਾਂਜੀ।
ਅਸੀਂ ਇਹ ਵੀ ਨਹੀਂ ਕਹਿ ਰਹੇ ਕਿ ਤੁਸੀਂ ਕਾਂਗਰਸ ਨੂੰ ਪਾਓ, ਜਿਹਨੂੰ ਮਰਜ਼ੀ ਪਾਓ, ਤੁਹਾਡਾ ਆਪਣਾ ਹੱਕ ਹੈ, ਠੀਕ ਹੈ ਨਾ? ਇਹ ਟਾਂਚਾ ਕਰਦੇ ਵੀ ਤੇਰੇ ਕੋਲ ਮੰਦਰ ਦੀ ਜਗ੍ਹਾ, ਮੈਨੂੰ ਕਹਿ ਰਹੇ ਆ।
ਕਿਹਨਾਂ ਵੱਲੋਂ ਟਾਂਚਾ ਕੀਤੀ ਜਾ ਰਹੀ ਹੈ?
ਜੋਗੇਸ਼ ਮਲਹੋਤਰਾ, ਲੱਕੀ ਮਲਹੋਤਰਾ ਕਹਿ ਰਹੇ ਆ ਤੇਰੇ ਕੋਲ ਜਿਹੜੀ ਮੰਦਰ ਦੀ ਜਗ੍ਹਾ ਵਾ।
ਇਹ ਕਿਹੜੀ ਪਾਰਟੀ ਦੇ ਬੂਥ ਲਾਇਆ ਹੋਇਆ ਇਹਨਾਂ ਨੇ?
ਉਹਨਾਂ ਨੇ ਲਾਇਆ ਹੋਇਆ ਬੀਜੇਪੀ ਦਾ, ਅਸੀਂ ਲਾਇਆ ਹੋਇਆ ਚੰਨੀ ਸਾਹਿਬ। ਆਪਾਂ ਤਾਂ ਤੜੀ ਨਾਲ ਕਹਿੰਦੇ ਆ, ਚੰਨੀ ਸਾਹਿਬ ਜਿੰਦਾਬਾਦ। ਮੈਂ ਕੋਈ ਕਿਸੇ ਦੀ ਕਾਣੀ ਨਹੀਂ ਆ। ਮੈਂ ਸਿਰਫ ਸ਼ੀਤਲ ਅੰਗੁਰਾਲ ਮੇਰਾ ਭਰਾ ਹੈ, ਮੈਂ ਉਹਦੀ ਇੱਜ਼ਤ ਕਰਦੀ, ਮੇਰਾ ਉਹਦੇ ਨਾਲ ਬਹੁਤ ਪਿਆਰ ਹੈ। ਸੁਮਿਤ ਮਿੰਟੂ ਮੇਰਾ ਮੁੰਡਾ ਹੈ, ਮੇਰੇ ਨਾਲ ਬਹੁਤ ਪਿਆਰ ਕਰਦਾ ਹੈ। ਮੈਂ ਉਹਦੇ ਕਰਕੇ ਰਾਤੀ ਇਹਨਾਂ ਦੀ ਕੰਪਲੇਂਟ ਵਾਪਸ ਲੈ ਲਈ ਹੈ। ਔਰ ਅੱਜ ਮੈਨੂੰ ਟਾਂਚਾ ਕਰਦੇ ਵੇ ਸਾਰੇ ਜਣੇ ਕਿ ਤੇਰੇ ਕੋਲ ਮੰਦਰ ਦੀ ਜਗ੍ਹਾ ਖੋਹ ਲੈਣੀ, ਮੇਰੇ ਕੋਲ ਕਿਉਂ ਖੋਹ ਲੈਣੀ ਮੰਦਰ ਦੀ ਜਗ੍ਹਾ?
ਅੱਜ ਬੂਥ ਤੇ ਆਏ ਸੀ ਇਹ ਸਾਰੇ ਜਣੇ?
ਹਾਂਜੀ, ਇੱਥੇ ਕਿੰਨੀ ਲੜਾਈ ਹੋਈ ਹੈ।
ਜਣੇ ਆਏ
ਮੇਰੇ ਮੁੰਡੇ ਨੂੰ ਪਤਾ ਨਹੀਂ 100 ਜਣਾ ਹੋਣਾ।
ਹਾਂ।
ਏਦਾਂ ਥੋੜਾ ਸਾਨੂੰ ਦਬਾ ਸਕਦੇ। ਮੈਂ ਤਦ ਵੀ ਕਹਿੰਦੀ ਆ, ਚੰਨੀ ਸਾਹਿਬ ਜਿੰਦਾਬਾਦ। ਮੇਰੇ ਜਿਹੜੀਆਂ ਮੈਨੂੰ ਕੱਲ ਨੂੰ ਕੁਛ ਹੋ ਜਾਏਗਾ, ਜ਼ਿੰਮੇਵਾਰ ਜੋਗੇਸ਼ ਮਲਹੋਤਰਾ, ਲੱਕੀ ਮਲਹੋਤਰਾ।
ਤੇ ਮੰਦਰ
ਹੋਣ ਡਿਆ ਜੀ।
ਨਹੀਂ, ਉਹ ਦੱਸ ਰਹੇ ਕਿ ਲੜਾਈ ਵੀ ਹੋਈ ਹੈ, ਆਏ ਝਗੜਾ ਝੁਗੜਾ ਕਰਕੇ ਗਏ ਸਾਡੇ ਨਾਲ ਇੱਥੇ।
ਕੋਈ ਇੱਥੇ ਮੁੰਡਾ ਨਹੀਂ ਆਇਆ, ਜਿਹੜੇ ਸਿਰਫ ਮਹੱਲੇ ਦੇ ਸੀਗੇ ਵੋਟਰ ਸੀ। ਮੈਂ ਆਪ ਆਣ ਕੇ ਸਾਰਿਆਂ ਨੂੰ ਅਪੀਲ ਕਰਕੇ ਘਰੇ ਭੇਜਿਆ। ਦੇਖਣ ਵਾਲੇ ਬਾਹਰਲਾ ਬੰਦਾ ਕੋਈ ਨਹੀਂ ਸੀਗਾ।
ਤੇ ਸ਼ਰੇਆਮ ਜਿਹੜੀ ਧਮਕੀਆਂ ਦੇ ਕੇ ਗਏ ਸਾਨੂੰ, ਕਹਿੰਦੇ ਇੱਥੇ ਮੁੰਡੇ ਆਏ ਆ।
ਮੇਰੇ ਆਉਣ ਤੋਂ ਕੋਈ ਗੱਲਬਾਤ ਨਹੀਂ ਹੋਈ ਜੀ। ਮੇਰੇ ਆਉਣ ਤੇ ਤਾਂ ਉਹਨਾਂ ਦਾ ਬੈਂਚ ਸਾਰੇ ਖਾਲੀ ਸੀਗੇ ਜਦੋਂ ਮੈਂ ਆਇਆ।
ਪਿੱਛੇ ਤਾਂ ਏਦਾਂ ਕੋਈ ਨਹੀਂ ਇੱਥੇ।
ਨਹੀਂ, ਉਹ ਲੇਡੀ ਕਾਹਤੋਂ ਸ਼ੋਰ ਕਰ ਰਹੀ ਹੈ?
ਇਹ ਕੋਈ ਆਪਣਾ ਪਹਿਲਾ ਮੈਟਰ ਇਹਨਾਂ ਹੋਊਗਾ, ਉਹ ਲੜਾਈ ਝਗੜਾ, ਪਾਰਟੀ ਸੰਬੰਧੀ ਕੋਈ ਸੰਬੰਧ ਨਹੀਂ ਹੈਗਾ।
ਕੀ ਇਲੈਕਸ਼ਨ ਨਾਲ ਕੋਈ ਸੰਬੰਧ ਨਹੀਂ ਅੱਜ?
ਇਲੈਕਸ਼ਨ ਨਾਲ ਕੋਈ ਸੰਬੰਧ ਨਹੀਂ ਹੈਗਾ। ਇਹਨਾਂ ਆਪਸੇ ਕੋਈ ਪਹਿਲਾਂ ਹੋਊਗਾ ਜਿਹੜਾ ਵੀ ਕੋਈ ਨਿੱਜੀ ਕੋਈ ਉਹ ਝਗੜਾ ਹੈਗਾ।
ਠੀਕ ਹੈ। ਤੁਹਾਨੂੰ ਦੱਸ ਦਈਏ।